ਖਾਲਸਾ ਰਾਜ ਦੀ ਉਸਾਰੀ ਲਈ ਪ੍ਰਾਪਤ ਕੀਤੀਆਂ ਸਫਲ ਜਿੱਤਾਂ ਦੇ ਵਿੱਚੋਂ ਕੁਝ ਐਸੀਆਂ ਕਾਮਯਾਬੀਆਂ ਜਿਨ੍ਹਾਂ ਦੀ ਯਾਦ ਰਹਿੰਦੀ ਦੁਨੀਆ ਤੱਕ ਅਮਿੱਟ ਰਹੇਗੀ। ਇਹਨਾਂ ਦੇ ਵਿੱਚੋਂ 1823 ਦੀ ਨੌਸ਼ਹਿਰੇ ਦੀ ਲੜਾਈ, ਜਿਹੜੀ ਪਠਾਣਾਂ ਦੇ ਘਰ ਵਿੱਚ ਲੜ ਕੇ ਫਤਿਹ ਕੀਤੀ ਗਈ ਸੀ, ਜਿਸ ਨਾਲ ਨਾ ਕੇਵਲ ਸਾਰੇ ਸਰਹੱਦੀ ਸੂਬੇ ਦੇ ਵਿੱਚ ਖਾਲਸੇ ਦੀ ਸ਼ਾਨ ਕਾਇਮ ਹੋ ਗਈ ਸੀ, ਬਲਕਿ ਇਹਦੇ ਅਸਰ ਨਾਲ ਅਫਗਾਨਿਸਤਾਨ ਦੀਆਂ ਕੰਧਾਂ ਵੀ ਹਿੱਲ ਗਈਆਂ ਸੀ। ਇਸ ਵਿੱਚ ਖਾਲਸੇ ਦੇ ਵੱਡੇ ਨਾਮੀ ਸੂਰਵੀਰਾਂ ਨੇ ਹਿੱਸਾ ਲਿਆ ਸੀ, ਜਿਵੇਂ ਬਾਬਾ ਫੂਲਾ ਸਿੰਘ ਜੀ ਅਕਾਲੀ, ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਨਿਧਾਨ ਸਿੰਘ, ਸਰਦਾਰ ਧੰਨਾ ਸਿੰਘ ਮਲਵਈ, ਸਰਦਾਰ ਬੁੱਧ ਸਿੰਘ ਸੰਧਾਵਾਲੀਆ ਤੇ ਸਰਦਾਰ ਰਤਨ ਸਿੰਘ ਕਰਜ਼ਾਖੀਆ। 14 ਮਾਰਚ ਸਨ 1823 ਦਾ ਦਿਨ ਖਾਲਸਾ ਇਤਿਹਾਸ ਦਾ ਕਦੇ ਨਾ ਭੁੱਲਣ ਵਾਲਾ ਦਿਨ, ਜਦੋਂ ਬਾਬਾ ਫੂਲਾ ਸਿੰਘ ਨੇ ਗੁਰਮਤੇ ਅਤੇ ਅਰਦਾਸ ਦੀ ਮਹੱਤਤਾ ਨੂੰ ਸਥਿਰ ਰੱਖਣ ਲਈ ਬਿਨਾਂ ਹੋਰ ਫੌਜ ਦੀ ਸਹਾਇਤਾ ਦੀ ਉਡੀਕ ਦੇ ਕੇਵਲ ਆਪਣੇ 1500 ਅਕਾਲੀ ਸੂਰਵੀਰਾਂ ਨਾਲ 3500 ਤੋਂ ਵੱਧ ਜਾਂਬਾਜ਼ ਗਾਜ਼ੀਆਂ ਦੇ ਉੱਪਰ ਧਾਵਾ ਬੋਲ ਦਿੱਤਾ ਸੀ। ਅਕਾਲੀਆਂ ਨੂੰ ਮੁੱਠੀ ਭਰ ਦੇਖ ਕੇ ਗਾਜ਼ੀਆਂ ਦੇ ਹੌਸਲੇ ਬੁਲੰਦ ਹੋ ਗਏ ਸੀ ਤੇ ਉਹ ਕਈ ਪਾਸਿਆਂ ਤੋਂ ਇਹਨਾਂ ਦੇ ਉੱਪਰ ਟੁੱਟ ਪਏ। ਇਹ ਸਾਰਾ ਨਜ਼ਾਰਾ ਮਹਾਰਾਜਾ ਰਣਜੀਤ ਸਿੰਘ ਆਪਣੇ ਅੱਖੀਂ ਦੇਖ ਰਹੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਅਕਾਲੀਆਂ ਦੇ ਉੱਤੇ ਗਾਜ਼ੀਆਂ ਵੱਲੋਂ ਅੱਗ ਵਰ੍ਹਦੀ ਦੇਖੀ ਤਾਂ ਉਹ ਇਹ ਸਹਾਰ ਨਾ ਸਕੇ ਤੇ ਉਸੇ ਵਕਤ ਸਾਰੀ ਖਾਲਸਾ ਫੌਜ ਨੂੰ ਗਾਜ਼ੀਆਂ ਉੱਪਰ ਹੱਲਾ ਬੋਲ ਕੇ ਅਕਾਲੀਆਂ ਨੂੰ ਬਚਾਉਣ ਦਾ ਹੁਕਮ ਦਿੱਤਾ। ਬਸ ਫੇਰ ਦੇਰ ਕਿਸ ਚੀਜ਼ ਦੀ ਸੀ? ਹੁਕਮ ਦੇ ਮਿਲਦੇ ਹੀ ਪਲ ਦੋ ਪਲ ਦੇ ਵਿੱਚ ਸਾਰੀ ਖਾਲਸਾ ਫੌਜ ਸਣੇ ਸਾਹਿਬਜ਼ਾਦਾ ਖੜਕ ਸਿੰਘ ਦੇ, ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਨਿਧਾਨ ਸਿੰਘ ਆਦਿ ਆਪਣੀਆਂ ਤਲਵਾਰਾਂ ਲੈ ਕੇ ਗਾਜ਼ੀਆਂ ਦੇ ਉੱਪਰ ਜਾ ਪਏ। ਇਸ ਸਮੇਂ ਸਰਦਾਰ ਨਿਧਾਨ ਸਿੰਘ ਆਪਣੇ ਰਸਾਲੇ ਨੂੰ ਇੰਨੀ ਤੇਜ਼ੀ ਨਾਲ ਅੱਗੇ ਵਧਾ ਕੇ ਲੈ ਗਏ ਕਿ ਇਹ ਸਭ ਤੋਂ ਪਹਿਲਾਂ ਜਹਾਦੀਆਂ ਦੇ ਨਾਲ ਗੁੱਥਮ ਗੁੱਥਾ ਹੋ ਪਏ ਅਤੇ ਉਸ ਇਕੱਠ ਨੂੰ ਜਿਹੜਾ ਅਕਾਲੀਆਂ ਨਾਲ ਹੱਥੋਂ ਹੱਥ ਲੜ ਰਿਹਾ ਸੀ, ਖਿੰਡਾਉਣ ਦੇ ਵਿੱਚ ਸਫਲ ਹੋਏ। ਇੱਕ ਗੋਲੀ ਸਾਂ ਸਾਂ ਕਰਦੀ ਆਈ ਤੇ ਸਰਦਾਰ ਨਿਧਾਨ ਸਿੰਘ ਦੇ ਪੱਟ ਨੂੰ ਛੋਹ ਕੇ ਉਸ ਦੇ ਘੋੜੇ ਦੇ ਪੇਟ ਵਿੱਚ ਜਾ ਲੱਗੀ ਤੇ ਸਰਦਾਰ ਜੀ ਦਾ ਕਈ ਰਣਭੂਮੀਆਂ ਦਾ ਸਾਥੀ ਤੇ ਪਿਆਰਾ ਘੋੜਾ ਦੇਖਦੇ ਦੇਖਦੇ ਉੱਥੇ ਹੀ ਠੰਡਾ ਹੋ ਗਿਆ। ਇਸ ਤੋਂ ਬਾਅਦ ਨਿਧਾਨ ਸਿੰਘ ਨੇ ਪੈਦਲ ਹੀ ਆਪਣੀ ਸ੍ਰੀ ਸਾਹਿਬ ਚਲਾਉਣੀ ਆਰੰਭ ਕੀਤੀ। ਇਸ ਵਿੱਚ ਜੋ ਵੀ ਸਾਹਮਣੇ ਆਇਆ, ਉਸ ਦਾ ਕੰਘਾ ਕਰਕੇ ਰੱਖ ਦਿੱਤਾ। ਇਸ ਤਰ੍ਹਾਂ ਸਰਦਾਰ ਨਿਧਾਨ ਸਿੰਘ ਆਪਣੀ ਤੇਗ ਚਲਾਉਂਦਾ ਹੋਇਆ ਐਸੀ ਥਾਂ ਤੇ ਪਹੁੰਚ ਗਿਆ ਜਿੱਥੇ ਇਸ ਨੂੰ ਇਕੱਲੇ ਜਣੇ ਨੂੰ ਪੰਜ ਜੋਸ਼ੀਲੇ ਗਾਜ਼ੀਆਂ ਨੇ ਆਪਣੀਆਂ ਚਮਕਦੀਆਂ ਤਲਵਾਰਾਂ ਦੇ ਨਾਲ ਘੇਰ ਲਿਆ। ਇਸ ਨਾਜ਼ੁਕ ਸਮੇਂ ਵਿੱਚ ਆਪ ਨੇ ਐਸੀ ਦ੍ਰਿੜਤਾ ਤੋਂ ਕੰਮ ਲਿਆ, ਆਪਣੀ ਸ਼ਮਸ਼ੇਰਜ਼ਨੀ ਦੇ ਉਹ ਜੌਹਰ ਦਿਖਾਏ ਕਿ ਸਭ ਨੂੰ ਹੈਰਾਨ ਕਰ ਦਿੱਤਾ। ਆਪ ਨਿਧਾਨ ਸਿੰਘ ਉਹਨਾਂ ਪੰਜ ਜਵਾਨਾਂ ਦੇ ਵਾਰ ਆਪਣੀ ਢਾਲ ਉੱਪਰ ਝੜੱਪ ਕੇ ਉਲਟਾ ਉਹਨਾਂ ਉੱਪਰ ਉਛਲ ਕੇ ਐਸੀ ਕਈ ਵਾਰ ਕਈ ਵਾਰ ਕਰਦੇ ਸੀ, ਜਿਸ ਨਾਲ ਥੋੜ੍ਹੇ ਸਮੇਂ ਦੇ ਵਿੱਚ ਹੀ ਆਪ ਨੇ ਆਪਣੇ ਵੈਰੀਆਂ ਨੂੰ ਕੱਟ ਵੱਢ ਕੇ ਉਹਨਾਂ ਦੀਆਂ ਪੰਜੇ ਤਲਵਾਰਾਂ ਖੋਹ ਲਈਆਂ। ਇਸ ਸਮੇਂ ਸੰਜੋਗ ਨਾਲ ਮਹਾਰਾਜਾ ਰਣਜੀਤ ਸਿੰਘ ਵੀ ਆਪਣੀਆਂ ਫੌਜਾਂ ਦੇ ਨਾਲ ਜੰਗ ਦੇ ਮੈਦਾਨ ਵਿੱਚ ਹੌਸਲਾ ਵਧਾਉਂਦੇ ਹੋਏ ਠੀਕ ਉੱਥੇ ਆ ਪਹੁੰਚੇ ਜਿੱਥੇ ਬਹਾਦਰ ਨਿਧਾਨ ਸਿੰਘ ਨੇ ਇਹ ਸੰਗਰਾਮ ਮਚਾਇਆ ਹੋਇਆ ਸੀ। ਇਹ ਸਭ ਕੁਝ ਸ਼ੇਰੇ ਪੰਜਾਬ ਨੇ ਆਪਣੇ ਅੱਖੀਂ ਡਿੱਠਾ। ਹੁਣ ਜਦੋਂ ਸ਼ੇਰੇ ਪੰਜਾਬ ਨੇ ਆਪਣੀ ਰੋਹ ਭਰੀ ਆਵਾਜ਼ ਨਾਲ ਲਲਕਾਰ ਕੇ ਆਖਿਆ ਕਿ ਨਿਧਾਨ ਸਿੰਘ, ਤਕੜੇ ਰਹੋ, ਅਸੀਂ ਪਹੁੰਚ ਗਏ ਹਾਂ। ਜਦ ਸਰਦਾਰ ਨੇ ਨਿਗਾਹ ਭਰ ਕੇ ਆਵਾਜ਼ ਵੱਲ ਤੱਕਿਆ ਤਾਂ ਮਹਾਰਾਜਾ ਸਾਹਿਬ ਨੂੰ ਆਪਣੇ ਲਾਗੇ ਖਲੋਤਾ ਡਿੱਠਾ।
ਇਸ ਸਮੇਂ ਸਰਦਾਰ ਨਿਧਾਨ ਸਿੰਘ ਨੇ ਗਾਜ਼ੀਆਂ ਤੋਂ ਖੋਹੀਆਂ ਹੋਈਆਂ ਪੰਜੇ ਤਲਵਾਰਾਂ ਸਰਕਾਰ ਦੀ ਹਜ਼ੂਰੀ ਦੇ ਵਿੱਚ ਪੇਸ਼ ਕੀਤੀਆਂ ਤਾਂ ਕਦਰਦਾਨ ਮਹਾਰਾਜ ਨੇ ਘੋੜੇ ਤੋਂ ਛਾਲ ਮਾਰ ਕੇ ਹੇਠਾਂ ਉਤਰ ਪਏ ਤੇ ਬਹਾਦਰ ਨਿਧਾਨ ਸਿੰਘ ਨੂੰ ਘੁੱਟ ਕੇ ਆਪਣੀ ਹਿੱਕ ਨਾਲ ਲਾ ਲਿਆ। ਫਿਰ ਅਥਾਹ ਪਿਆਰ ਵਿੱਚ ਆਖਿਆ, "ਵਾਹ ਵਾਹ ਮੇਰੇ ਪੰਜ ਹੱਥੇ ਸੂਰਮੇ, ਖਾਲਸਈ ਸ਼ਾਨ ਰੱਖ ਦਿਖਾਈ ਆ।" ਵੈਰੀਆਂ ਤੋਂ ਖੋਹੀਆਂ ਇਹਨਾਂ ਪੰਜਾਂ ਤਲਵਾਰਾਂ ਨਾਲ ਸਰਕਾਰ ਨੇ 5000 ਰੁਪਏ ਦੀ ਜ਼ਗੀਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਸਰਦਾਰ ਨਿਧਾਨ ਸਿੰਘ ਨੂੰ ਦੇਣ ਦਾ ਉਸੇ ਵਕਤ ਹੁਕਮ ਦੇ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦਾ ਇਹ ਪੰਜ ਹੱਥਾ ਬਦਨ, ਜਿਹੜਾ ਆਪ ਨੇ ਨਿਧਾਨ ਸਿੰਘ ਦੀ ਬੇਨਜ਼ੀਰ ਬਹਾਦਰੀ ਦੇਖ ਕੇ ਲੁੰਡੇ ਦਰਿਆ ਦੇ ਕੰਢੇ ਇਸ ਨੂੰ ਸੰਬੋਧਨ ਕਰਦੇ ਹੋਏ ਉਚਾਰਿਆ ਸੀ, ਇਹ ਇਸਨੇ ਆਪਣੇ ਨਾਮ ਨਾਲ ਮਾਣ ਵਜੋਂ ਜੋੜ ਲਿਆ। ਅੱਗੇ ਨੂੰ ਇਹ ਸ਼ਬਦ ਨਾ ਕੇਵਲ ਆਪ ਲਈ ਨਿੱਤ ਦੀ ਬੋਲਚਾਲ ਵਿੱਚ ਹੀ ਵਰਤਿਆ ਜਾਣ ਲੱਗਿਆ, ਸਗੋਂ ਸਰਕਾਰੀ ਕਾਗਜ਼ਾਤ ਵਿੱਚ ਵੀ ਆਪ ਦੇ ਨਾਮ ਦੇ ਨਾਲ ਸਰਦਾਰ ਨਿਧਾਨ ਸਿੰਘ ਪੰਜ ਹੱਥਾ ਲਿਖਿਆ ਜਾਂਦਾ ਸੀ। ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਵਿੱਚ। ਧੰਨਵਾਦ।